ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰ ਮੰਤਰ ਦਾ ਜਪ ਕਰਦਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਐਸੀ ਕਿਰਪਾ ਕਰ ਦਿੰਦੇ ਨੇ, ਉਹਨਾਂ ਨੂੰ ਕਦੇ ਤੱਤੀ ਵਾ ਨਹੀਂ ਲੱਗਣ ਦਿੰਦੇ। ਪੁਰਾਣੀ ਤੋਂ ਪੁਰਾਣੀ ਬਿਮਾਰੀ ਵੀ ਜਿਹੜੀ ਆ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ ਠੀਕ ਹੋ ਜਾਂਦੀ ਹੈ। ਰਾਤ ਦਾ ਸਮਾਂ ਸੀ, ਦਾਸ ਨੂੰ ਕੈਨੇਡਾ ਦੇ ਵਿੱਚੋਂ ਫੋਨ ਆਇਆ। ਦਾਸ ਦਾ ਸਾਥੀ ਉੱਥੇ ਪਰਵਿੰਦਰ ਸਿੰਘ, ਜੋ ਬਹੁਤ ਸਮਾਂ ਹੋ ਗਿਆ ਕੈਨੇਡਾ ਦੇ ਵਿੱਚ, ਟੋਰਾਂਟੋ ਦੇ ਵਿੱਚ ਆ, ਉਹ ਰਾਤ ਦਾਸ ਨੂੰ ਫੋਨ ਕੀਤਾ ਤੇ ਕਹਿਣ ਲੱਗਾ, ਗਿਆਨੀ ਜੀ, ਬਹੁਤ ਸਮਾਂ ਹੋ ਗਿਆ, ਆਪਾਂ ਕਾਲ ਨਹੀਂ ਕੀਤੀ ਗੀ। ਹਾਲ ਚਾਲ ਪੁੱਛਿਆ, ਇੱਕ ਦੂਜੇ ਦਾ ਹਾਲ ਚਾਲ ਠੀਕ ਕੀਤਾ, ਫਤਿਹ ਬੁਲਾਈ ਤੇ ਬਾਅਦ ਵਿੱਚ ਕਹਿਣ ਲੱਗਾ, ਤੁਹਾਡੇ ਸਾਹਮਣੇ ਇੱਕ ਗੱਲ ਸ਼ੇਅਰ ਕਰਨੀ ਹੈ। ਉਸਨੇ ਗੱਲ ਦੱਸੀ, ਕਹਿੰਦਾ ਕਿ ਮੈਂ ਟਾਈਲਾਂ ਲਾਉਣ ਦਾ ਕੰਮ ਕਰਦਾ ਪਿਆ ਸੀ ਕੈਨੇਡਾ ਦੇ ਵਿੱਚ। ਕਹਿੰਦਾ ਕਿ ਗੱਡੀ ਪਾਈ ਹੋਈ ਆ, ਨਾਲ ਤਿੰਨ ਚਾਰ ਮੁੰਡੇ ਰੱਖੇ ਹੋਏ ਨੇ। ਕਹਿੰਦਾ ਅਸੀਂ ਇੱਕ ਅੰਗਰੇਜ਼ ਪਰਿਵਾਰ ਦੇ ਘਰ ਦੇ ਵਿੱਚ ਗਏ, ਉਹ ਬਜ਼ੁਰਗ ਸੀ। ਕਹਿੰਦਾ ਬਜ਼ੁਰਗ ਪਰਿਵਾਰ ਦੇ ਵਿੱਚ ਗਏ ਤੇ ਬੱਚੇ ਘਰ ਦੇ ਵਿੱਚ ਹੈ ਨਹੀਂ ਸੀ, ਉਹ ਦੋਨੇ ਜਾਣੇ ਰਹਿੰਦੇ ਸਨ। ਕਹਿੰਦੇ ਦੋਵੇਂ ਮੀਆਂ ਬੀਬੀ ਰਹਿੰਦੇ ਸਨ ਤੇ ਘਰ ਦੇ ਵਿੱਚ ਉਹਨਾਂ ਦੇ ਬੱਚੇ ਨਹੀਂ ਹੈਗੇ ਸਨ। ਪਰ ਸਾਡੇ ਪੰਜਾਬ ਦਾ ਕਲਚਰ ਜਿਹੜਾ ਹੋਰ ਵਧੀਆ, ਸਭ ਤੋਂ ਬੈਸਟ ਕਲਚਰ। ਇੱਥੇ ਪਰਿਵਾਰ ਜਿਹੜਾ ਰਲ ਮਿਲ ਕੇ ਰਹਿੰਦੇ ਨੇ। ਬਜ਼ੁਰਗ ਦੇ ਕੱਪੜੇ ਖਰਾਬ ਹੋਣ ਤੇ ਆ ਕੇ ਨੂੰਹਾਂ ਜਾਂ ਧੀਆਂ ਕਹਿ ਦਿੰਦੀਆਂ ਕਿ ਬਾਪੂ, ਕੱਪੜੇ ਚੇਂਜ ਕਰ ਲਓ, ਖਰਾਬ ਹੋ ਗਏ ਨੇ। ਕਹਿਣ ਲੱਗਾ ਕਿ ਉਹ ਬਜ਼ੁਰਗ ਜਿਹੜੇ ਦੋਨੇ ਜਾਣੇ ਰਹਿੰਦੇ ਸਨ, ਕਹਿੰਦਾ ਕਿ ਉਹਨਾਂ ਦੇ ਘਰ ਦੇ ਵਿੱਚ ਟਾਈਲਾਂ ਲਾਉਣੀਆਂ ਸਨ। ਕਹਿੰਦਾ ਟਾਈਲਾਂ ਲਾਉਣੀਆਂ ਸਨ ਕਿ 5-6 ਦਿਨ ਦਾ ਕੰਮ ਹੈਗਾ ਸੀ। ਕਹਿੰਦਾ ਕਿ ਪਰਿਵਾਰ ਬੜਾ ਵਧੀਆ ਸੀ। ਕਹਿੰਦਾ ਕਿ ਜਦੋਂ ਵੀ ਅਸੀਂ ਸਵੇਰੇ ਕੰਮ ਕਰਨ ਵਾਸਤੇ ਜਾਂਦੇ ਸਾਂ ਤੇ ਸ਼ਾਮਾਂ ਨੂੰ ਸਾਨੂੰ ਦਿਹਾੜੀ ਮਿਲ ਜਾਂਦੀ ਸੀ, ਜਿੰਨੇ ਪੈਸੇ ਮੰਗਣੇ ਸਾਨੂੰ ਪੈਸੇ ਮਿਲ ਜਾਣੇ। ਕਹਿੰਦਾ ਪਰਿਵਾਰ ਬਹੁਤ ਵਧੀਆ ਸੀ, ਪੈਨਸ਼ਨ ਲੱਗੀ ਸੀ ਉਹਨਾਂ ਦੀ। ਕਹਿਣ ਲੱਗਾ ਕਿ 3-4 ਦਿਨ ਅਸੀਂ ਕੰਮ ਕਰਦੇ ਰਹੇ ਕਿ 2 ਕੁ ਦਿਨ ਦਾ ਕੰਮ ਰਹਿ ਗਿਆ ਸੀ, ਕਿਚਨ ਦੇ ਵਿੱਚ ਜਿਹੜੀਆਂ ਟਾਈਲਾਂ ਲੱਗਣ ਵਾਲੀਆਂ ਰਹਿ ਗਈਆਂ ਸਨ। ਕਹਿੰਦਾ ਕਿ ਉਹ ਬਜ਼ੁਰਗ ਮਾਈ ਸਾਡੇ ਕੋਲ ਆਏ, ਕਹਿਣ ਲੱਗੇ, "Mister Singh, please close to work," ਭਾਵ ਕਿ ਕੰਮ ਬੰਦ ਕਰ ਦਿਓ। ਕਹਿਣ ਲੱਗਾ ਕਿ ਮੈਂ ਉਸ ਨੂੰ ਪੁੱਛਿਆ ਕਿ ਮਾਤਾ ਜੀ, ਕੰਮ ਕਿਉਂ ਬੰਦ ਕਰਨਾ ਮੈਡਮ?
ਕਹਿਣ ਲੱਗਾ ਕਿ ਉਹ ਮੈਡਮ ਕਹਿਣ ਲੱਗੀ, ਦੁਖੀ ਹਿਰਦੇ ਨਾਲ ਕਹਿਣ ਲੱਗੀ ਕਿ ਮਿਸਟਰ ਸਿੰਘ, ਇੱਕ ਤਾਂ ਮੈਂ ਬਿਮਾਰ ਤੇ ਇੱਕ ਤੇ ਮੈਂ ਬਜ਼ੁਰਗ ਹੈਗੀ ਆ, ਜੇ ਮੈਂ ਕੱਲ ਨੂੰ ਮਰ ਗਈ ਤੇ ਤੈਨੂੰ ਪੈਸੇ ਕੌਣ ਦੇਵੇਗਾ? ਕਹਿਣ ਲੱਗਾ ਕਿ ਮੈਂ ਉਸ ਨੂੰ ਕਿਹਾ, ਮੈਡਮ ਕੋਈ ਬਾਤ ਨਹੀਂ, ਪੈਨਸ਼ਨ ਤੁਹਾਨੂੰ ਮਿਲਣੀ ਆ, ਅਗਲੇ ਮਹੀਨੇ ਪੈਨਸ਼ਨ ਮਿਲਣੀ ਆ, ਜਦੋਂ ਤੁਹਾਨੂੰ ਪੈਨਸ਼ਨ ਮਿਲੇਗੀ ਸਾਨੂੰ ਪੈਸੇ ਉਦੋਂ ਦੇ ਦਿਆ ਜੇ। ਕਹਿੰਦਾ ਕਿ ਦੁਖੀ ਹਿਰਦੇ ਨਾਲ ਕਹਿਣ ਲੱਗੀ ਕਿ ਮਿਸਟਰ ਸਿੰਘ, ਮੈਨੂੰ ਕੈਂਸਰ ਦੀ ਬਿਮਾਰੀ ਆ, ਮੇਰੇ ਕੋਲ ਪਤਾ ਨਹੀਂ 2 ਮਹੀਨੇ ਆ ਜਾਂ 15 ਦਿਨ ਜਾਂ 10 ਦਿਨ ਆ, ਜੇ ਮੈਂ ਮਰ ਗਈ ਤੁਹਾਨੂੰ ਪੈਸੇ ਕੌਣ ਦੇਵੇਗਾ, ਇਸ ਕਰਕੇ ਜਿਹੜਾ ਕੰਮ ਤੁਸੀਂ ਬੰਦ ਕਰ ਦਿਓ। ਉਹ ਸਰਦਾਰ ਕੁਲਿੰਦਰ ਸਿੰਘ ਕਹਿਣ ਲੱਗਾ, ਕਹਿੰਦਾ ਮੈਂ ਘਰ ਦੇ ਵਿੱਚ ਆਇਆ, ਕਹਿੰਦਾ ਕਿ ਸਾਡੇ ਪਰਿਵਾਰ ਦਾ ਇਹ ਕਲਚਰ ਸੀ ਕਿ ਸਾਰੇ ਜਿਹੜਾ ਪ੍ਰਸ਼ਾਦਾ ਪਾਣੀ ਰਲ ਕੇ ਖਾਂਦੇ ਸਨ, ਸਾਰਾ ਪਰਿਵਾਰ ਮਿਲ ਕੇ ਖਾਂਦੇ ਸਨ। ਉਹ ਕਹਿਣ ਲੱਗਾ ਕਿ ਕਹਿੰਦਾ ਅਸੀਂ ਬੈਠੇ ਹੋਏ ਸਾਂ, ਪ੍ਰਸ਼ਾਦਾ ਪਾਣੀ ਕਹਿੰਦਾ ਛਕਦੇ ਪਏ ਸਾਂ, ਤੇ ਕਹਿੰਦਾ ਮੈਂ ਸਾਰੀ ਗੱਲ ਜਿਹੜੀ ਆਪਣੀ ਵਾਈਫ ਨੂੰ ਦੱਸੀ, ਆਪਣੀ ਘਰ ਵਾਲੀ ਨੂੰ ਦੱਸੀ। ਕਹਿੰਦਾ ਜਦੋਂ ਮੈਂ ਘਰ ਵਾਲੀ ਨੂੰ ਗੱਲ ਦੱਸੀ ਕਿ ਉਹ ਜਿਹੜਾ ਆਪਾਂ ਨੂੰ ਕੰਮ ਮਿਲਿਆ ਸੀ ਉਹ ਕੰਮ ਜਿਹੜਾ ਬੰਦ ਹੋ ਗਿਆ, ਆਪਾਂ ਨੂੰ ਕੰਮ ਜਿਹੜਾ ਹੋਰ ਲੱਭਣਾ ਪੈਣਾ। ਤੇ ਕਹਿਣ ਲੱਗਾ ਕਿ ਮੇਰੀ ਬੱਚੀ ਜਿਹੜੀ ਲਾਗੇ ਬੈਠੀ ਸੀ ਉਸ ਸਮੇਂ ਕਹਿਣ ਲੱਗਾ ਕਿ ਮੇਰੀ ਬੱਚੀ ਜਿਹੜੀ ਆ 7 ਸਾਲ ਦੀ ਸੀ, ਇਸ ਟਾਈਮ ਉਸ ਦੀ ਬੱਚੀ ਜਿਹੜੀ 18 ਸਾਲ ਦੀ। ਤੇ ਕਹਿਣ ਲੱਗਾ ਗਿਆਨੀ ਜੀ, ਮੇਰੀ ਬੱਚੀ ਨੇ ਗੱਲ ਬੜੀ ਵਧੀਆ ਕੀਤੀ। ਕਹਿਣ ਲੱਗੀ, ਪਾਪਾ ਤੁਸੀਂ ਘਰ ਦੇ ਵਿੱਚ ਦਸਵੰਧ ਕੱਢਦੇ ਜੇ, ਆਪਣੀ ਕਮਾਈ ਦੇ ਵਿੱਚ ਦਸਵੰਧ ਕੱਢਦੇ, ਜਾਂ ਤੁਸੀਂ ਦਰਬਾਰ ਸਾਹਿਬ ਮੱਥਾ ਟੇਕਦੇ ਜੇ ਉਹਦਾ, ਤੇ ਜਾਂ ਤੁਸੀਂ ਕਿਸੇ ਆਸ਼ਰਮ ਦੇ ਵਿੱਚ ਦੇ ਦਿੰਦੇ, ਭਾਵ ਕਿ ਤੁਸੀਂ ਕਿਸੇ ਲੋੜਵੰਦ ਦੀ ਸਹਾਇਤਾ ਕਰਦੇ ਜੇ। ਕਹਿਣ ਲੱਗਾ ਹਾਂ ਬੇਟਾ ਜੀ ਕਰਦੇ ਹਾਂ। ਤੇ ਕਹਿਣ ਲੱਗੇ ਪਾਪਾ ਜੇ ਉਹ ਵੀ ਤਾਂ ਲੋੜਵੰਦ ਸੀ, ਤੁਸੀਂ ਉਹਨਾਂ ਕੋਲ ਪੈਸੇ ਕਿਉਂ ਮੰਗੇ? ਤੁਸੀਂ ਉਦਾਂ ਵੀ ਸਹਾਇਤਾ ਕਰਦੇ ਸੀ ਤੇ ਤੁਸੀਂ ਇਹਨਾਂ ਦੇ ਕੋਲ ਪੈਸੇ ਕਿਉਂ ਮੰਗੇ ਨੇ? ਇਹ ਵੀ ਤੇ ਬਜ਼ੁਰਗ ਸੀ। ਕਹਿਣ ਲੱਗਾ ਕਿ ਮੈਂ ਆਪਣੀ ਬੱਚੀ ਦੀ ਗੱਲ ਸੁਣ ਕੇ ਚੁੱਪੀ ਵਰਤ ਗਈ, ਸਾਰਾ ਪਰਿਵਾਰ ਜਿਹੜਾ ਚੁੱਪ ਬਹਿ ਗਿਆ, ਸ਼ਾਂਤ ਹੋ ਗਿਆ। ਕਹਿਣ ਲੱਗਾ ਕੋਈ ਬਾਤ ਨਹੀਂ ਬੇਟਾ ਜੀ, ਕੱਲ ਉਹਨਾਂ ਦੇ ਘਰ ਦੇ ਵਿੱਚ ਜਾਵਾਂਗੇ ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਤੁਸੀਂ ਕੰਮ ਜਿਹੜਾ ਕਰਵਾ ਲਓ, ਅਸੀਂ ਪੈਸੇ ਨਹੀਂ ਲਵਾਂਗੇ।
ਉਹ ਸਰਦਾਰ ਕੁਲਵਿੰਦਰ ਸਿੰਘ ਕਹਿਣ ਲੱਗਾ ਕਿ ਕਹਿੰਦਾ ਕਿ ਮੈਂ ਅਗਲਾ ਦਿਨ ਹੋਇਆ, ਮੈਂ ਗੱਡੀ ਚੁੱਕੀ ਤੇ ਮੈਂ ਉਧਰ ਪਰਿਵਾਰ ਦੇ ਵਿੱਚ ਚਲ ਗਿਆ। ਕਹਿੰਦਾ ਜਦੋਂ ਮੈਂ ਉੱਥੇ ਗਿਆ, ਉੱਥੇ ਜਾ ਕੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਅਸੀਂ ਕੰਮ ਕਰ ਦਿੰਦੇ ਹਾਂ, ਕੋਈ ਬਾਤ ਨਹੀਂ, ਪੈਸੇ ਤੁਸੀਂ ਬਾਅਦ ਵਿੱਚ ਦੇ ਦੇਣਾ, ਤੇ ਜੇ ਨਾ ਵੀ ਹੋਈ ਤੇ ਕੋਈ ਗੱਲ ਨਹੀਂ। ਕਹਿਣ ਲੱਗਾ ਕਿ ਅਸੀਂ ਮਿੰਨਤਾਂ ਕੀਤੀਆਂ, ਪਰਿਵਾਰ ਜਿਹੜਾ ਮੰਨ ਗਿਆ। ਕਹਿੰਦਾ ਕਿ ਅਸੀਂ ਕਿਚਨ ਦੇ ਵਿੱਚ ਟਾਈਲਾਂ ਲਾ ਕੇ ਵਿਹਲੇ ਹੋ ਗਏ, 2 ਦਿਨ ਦਾ ਕੰਮ ਸੀ। ਕਹਿੰਦਾ 2 ਦਿਨ ਦਾ ਕੰਮ ਸੀ, ਡਿਸ਼ ਵਾਸ਼ ਦੇ ਉੱਤੇ ਮੈਂ ਹੱਥ ਧੋ ਰਿਹਾ ਸੀ। ਥੋੜੀ ਦੇਰ ਬਾਅਦ ਕਹਿੰਦਾ ਮੇਰਾ ਫੋਨ ਵੱਜਾ ਤੇ ਮੈਂ ਹੱਥ ਧੋ ਰਿਹਾ ਸੀ, ਮੇਰੇ ਹੱਥਾਂ ਨੂੰ ਸਾਬਣ ਲੱਗਾ ਹੋਇਆ ਸੀ। ਤੇ ਕਹਿਣ ਲੱਗਾ ਕਿ ਮੇਰੇ ਰਿੰਗ ਟੋਨ ਲੱਗੀ ਸੀ, ਧੰਨ ਧੰਨ ਗੁਰੂ ਰਾਮਦਾਸ ਜਿਨ ਸੇਵਿਆ ਤਿਨ ਸੇਵਿਆ ਤਿਨ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਭਾਵ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਸ਼ਬਦ ਲੱਗਾ ਹੋਇਆ ਸੀ। ਤੇ ਕਹਿੰਦਾ ਰਿੰਗ ਜਿਹੜੀ ਆ ਪੂਰੀ ਵੱਜ ਗਈ। ਕਹਿੰਦਾ ਥੋੜੀ ਦੇਰ ਬਾਅਦ ਮੈਂ ਸਾਬਣ ਨਾਲ ਹੱਥ ਧੋ ਕੇ ਇੱਕ ਕਾਲ ਕੀਤੀ। ਜਦੋਂ ਮੈਂ ਕਾਲ ਕਰਕੇ ਫੋਨ ਜਿਹੜਾ ਜੇਬ ਦੇ ਵਿੱਚ ਪਾਇਆ ਤੇ ਕਹਿੰਦਾ ਜਿਹੜੀ ਲਾਗੇ ਬਜ਼ੁਰਗ ਬੈਠੀ ਸੀ ਉਹ ਕਹਿਣ ਲੱਗੀ, "This is very sweet song," ਭਾਵ ਕਿ ਬਹੁਤ ਸੁੰਦਰ ਗੀਤ ਹੈ। ਤੇ ਕਹਿਣ ਲੱਗਾ ਕਿ ਮੈਂ ਤੇ ਉਸ ਨੂੰ ਕਿਹਾ ਕਿ ਇਹ ਤੇ ਗੁਰਬਾਣੀ ਹੈ। ਤੇ ਕਹਿੰਦਾ ਕਿ ਫਿਰ ਉਹ ਕਹਿਣ ਲੱਗੀ, "This is very sweet song," ਬਹੁਤ ਸੁੰਦਰ Song ਹੈ, ਕਿਰਪਾ ਕੀ ਕਰਕੇ ਮੈਨੂੰ ਮਿਲ ਸਕਦਾ? ਕਹਿਣ ਲੱਗਾ ਕਿ ਉਸ ਦੀ ਭਾਵਨਾ ਜਿਹੜੀ ਮੈਨੂੰ ਬਹੁਤ ਵਧੀਆ ਲੱਗੀ ਕਿ ਇਹ ਜਿਹੜਾ ਗੀਤ ਜਿਹੜਾ ਬਹੁਤ ਵਧੀਆ, ਮੈਨੂੰ ਮਿਲ ਸਕਦਾ? ਕਹਿਣ ਲੱਗਾ, ਆਫ ਕੋਰਸ ਮਿਲ ਸਕਦਾ। ਤੋ ਕਹਿਣ ਲੱਗਾ ਕਿ ਉਹ ਕਹਿਣ ਲੱਗਾ ਕਿ ਦੇ ਦਿਓ। ਕਹਿਣ ਲੱਗਾ, ਸਰਦਾਰ ਕੁਲਵਿੰਦਰ ਸਿੰਘ ਕਹਿਣ ਲੱਗਾ ਕਿ ਮੈਂ ਉਸ ਨੂੰ ਕਿਹਾ ਕਿ ਤੁਹਾਨੂੰ ਇਹ ਗੀਤ ਜਿਹੜਾ ਮੈਂ ਕੱਲ੍ਹ ਨੂੰ ਦੇ ਦੇਵਾਂਗਾ। ਕਹਿੰਦਾ ਕਿ ਮੈਨੂੰ ਯਾਦ ਆਇਆ ਕਿ ਜਦੋਂ ਅਸੀਂ ਪੰਜਾਬ ਦੇ ਵਿੱਚ ਗਏ ਸਾਂ ਪਰਿਵਾਰ ਸਮੇਤ, ਅਸੀਂ ਸੱਚਖੰਡ ਗਏ ਸਾਂ ਸ੍ਰੀ ਹਰਿਮੰਦਰ ਸਾਹਿਬ, ਉੱਥੇ ਕਹਿੰਦਾ ਕਿ ਮੈਂ ਇੱਕ ਫੋਟੋ ਲੈ ਕੇ ਆਇਆ ਸਾਂ ਜਿਸ ਦੇ ਵਿੱਚ ਲਾਈਟਾਂ ਲੱਗੀਆਂ ਸਨ ਤੇ ਜਿਸ ਦੇ ਵਿੱਚ ਇਹ ਸ਼ਬਦ ਚੱਲਦਾ ਸੀ, ਧੰਨ ਧੰਨ ਗੁਰੂ ਰਾਮਦਾਸ। ਕਹਿੰਦਾ ਅਗਲਾ ਦਿਨ ਹੋਇਆ ਤੇ ਮੈਂ ਉਹ ਜਿਹੜੀ ਫੋਟੋ ਜਿਹੜੀ ਆ ਉਸ ਅੰਗਰੇਜ਼ ਪਰਿਵਾਰ ਦੇ ਘਰ ਦੇ ਵਿੱਚ ਲਾ ਦਿੱਤੀ। ਜਦੋਂ ਅੰਗਰੇਜ਼ ਪਰਿਵਾਰ ਦੇ ਘਰ ਦੇ ਵਿੱਚ ਲਾ ਦਿੱਤੀ, ਕਹਿੰਦਾ ਅੰਗਰੇਜ਼ ਪਰਿਵਾਰ ਜਿਹੜਾ ਬਹੁਤ ਖੁਸ਼ ਹੋਇਆ।
ਕਹਿੰਦਾ ਕਿ ਜਦੋਂ ਖੁਸ਼ ਹੋਇਆ ਤੇ ਉਹ ਕਹਿਣ ਲੱਗਾ, ਮੈਡਮ ਪੁੱਛਣ ਲੱਗੀ ਕਿ ਕਿੰਨੇ ਪੈਸੇ ਮਿਸਟਰ ਸਿੰਘ, ਕਿਤਨੇ ਪੈਸੇ? ਤੇ ਉਹ ਕਹਿਣ ਲੱਗਾ, ਕਹਿੰਦਾ ਕੋਈ ਪੈਸਾ ਨਹੀਂ ਗਾ, ਕੋਈ ਗੱਲ ਨਹੀਂ। ਕਹਿੰਦਾ ਕਿ ਮੈਂ ਫਿਰ ਆ ਗਿਆ। ਕਹਿੰਦਾ ਕਿ ਇਹ ਗੱਲ ਹਮੇਸ਼ਾ ਜਿਹੜੀ ਕਹਾਣੀ ਜਿਹੜੀ ਆ 1.5 ਮਹੀਨਾ ਚੱਲਦੀ ਰਹੀ। ਕਹਿੰਦਾ 1.5-2 ਮਹੀਨੇ ਬਾਅਦ ਮੈਨੂੰ ਫੋਨ ਆਇਆ ਕਿ ਮਿਸਟਰ ਸਿੰਘ, ਤੁਸੀਂ ਘਰ ਦੇ ਵਿੱਚ ਆ ਸਕਦੇ ਜੀ? ਕਹਿਣ ਲੱਗਾ ਜਦੋਂ ਉਸਨੇ ਫੋਨ ਕੀਤਾ ਤੇ ਮੈਂ ਮਨ ਦੇ ਵਿੱਚ ਸੋਚਿਆ, ਹੋ ਸਕਦਾ ਇਹਨਾਂ ਨੂੰ ਪੈਨਸ਼ਨ ਮਿਲੀ ਹੋਵੇ ਤੇ ਕੰਮ ਜਿਹੜਾ ਅਸੀਂ ਫ੍ਰੀ ਕੀਤਾ ਸੀ, ਇਹ ਸਾਨੂੰ ਪੈਸੇ ਦੇਣਗੇ। ਕਹਿਣ ਲੱਗਾ ਕਿ ਮੈਂ ਮਨ ਦੇ ਵਿੱਚ ਸੋਚ ਲਿਆ ਕਿ ਪੈਸੇ ਨਹੀਂ ਲੈਣੇ, ਇਹਨਾਂ ਨੂੰ ਕਹਿ ਦੇਣਾ ਕਿਸੇ ਚੈਰੀਟੇਬਲ ਦੇ ਵਿੱਚ ਤੁਸੀਂ ਦੇ ਦੇਣਾ ਪੈਸੇ ਜਾਂ ਕਿਸੇ ਲੋੜਵੰਦ ਦੀ ਸਹਾਇਤਾ ਕਰ ਦੇਣੀ, ਆਪਾਂ ਪੈਸੇ ਨਹੀਂ ਲੈਣੇ। ਕਹਿੰਦਾ ਜਦੋਂ ਮੈਂ ਉੱਥੇ ਪਹੁੰਚਿਆ, ਪਰ ਉੱਥੇ ਗੱਲ ਕੁਝ ਹੋਰ ਨਿਕਲ ਆਈ। ਕਹਿੰਦਾ ਜਾ ਕੇ ਅੰਦਰ ਬੈਠੇ, ਰੂਮ ਦੇ ਵਿੱਚ ਅੰਦਰ ਬੈਠੇ, ਪਰਿਵਾਰ ਨੇ ਜਲ ਪਾਣੀ ਛਕਾਇਆ, ਕੋਲਡ ਡਰਿੰਕ ਪਿਆਈ ਤੇ ਕਹਿਣ ਲੱਗਾ ਕਿ ਉਹ ਮੈਡਮ ਜਿਹੜੀ ਅੰਦਰ ਗਈ, ਅੰਦਰੋਂ ਇੱਕ ਲਿਫਾਫਾ ਲੈ ਕੇ ਆਏ, ਲਿਫਾਫੇ ਦੇ ਵਿੱਚ ਇੱਕ ਫਾਈਲ ਸੀ, ਫਾਈਲ ਲੈ ਕੇ ਆਏ। ਫਾਈਲ ਲਿਆ ਕੇ ਉਸਨੇ ਸਾਰੇ ਜਿਹੜੀ ਆ ਕਹਿੰਦੀ ਮਿਸਟਰ ਕਹਿੰਦੀ ਕਿ ਉਹ ਕਹਿਣ ਲੱਗਾ ਕਿ ਮੇਰੇ ਅੱਗੇ ਰੱਖ ਦਿੱਤੀ। ਕਹਿੰਦਾ ਕਿ ਫਿਰ ਕਹਿਣ ਲੱਗੇ, ਮਿਸਟਰ ਸਿੰਘ, ਜਿਹੜੇ ਤੁਸੀਂ ਸਾਨੂੰ ਫੋਟੋ ਦੇ ਕੇ ਗਏ ਸੀ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਵਾਲੀ, ਗੋਲਡਨ ਟੈਂਪਲ ਵਾਲੀ, ਤੇ ਉਹਦੇ ਵਿੱਚ ਸ਼ਬਦ ਵੱਜਦਾ ਸੀ ਤੇ ਮੈਂ ਰੋਜ਼ਾਨਾ ਜਿਹੜਾ ਸ਼ਬਦ ਜਿਹੜਾ ਮੂੰਹ ਜ਼ਬਾਨੀ ਬੋਲਦੇ ਸਾਂ ਤਾਂ ਉਹ ਸ਼ਬਦ ਜਿਹੜਾ ਮੈਨੂੰ ਰੀਡ ਹੋ ਗਿਆ, ਭਾਵ ਕਿ ਮੈਨੂੰ ਯਾਦ ਹੋ ਗਿਆ। ਤੇ ਜਿਹੜਾ ਬਾਅਦ ਵਿੱਚ ਬੋਲਦੇ ਸਨ ਵਾਹਿਗੁਰੂ ਵਾਹਿਗੁਰੂ, ਕਹਿਣ ਲੱਗਾ ਮੈਂ ਤੇ ਕਿਹਾ ਸੀ ਵਾਹਿਗੁਰੂ। ਕਹਿਣ ਲੱਗਾ ਕੋਈ ਬਾਤ ਗੱਲ ਨਹੀਂ, ਵਾਹਿਗੁਰੂ ਤੇ ਵਾਹਿਗੁਰੂ ਸ਼ਬਦ ਇੱਕ ਹੀ ਆ ਤੇ ਇੱਕ ਹੀ ਅਰਥ ਬਣਦਾ, ਕੋਈ ਗੱਲ ਨਹੀਂ। ਤੋ ਕਹਿਣ ਲੱਗਾ ਕਿ ਮੈਡਮ ਕਹਿਣ ਲੱਗੇ ਕਿ ਮੈਂ ਸ਼ਬਦ ਜਿਹੜਾ ਰੋਜ਼ਾਨਾ 1.5 ਮਹੀਨਾ ਬੋਲਦੇ ਰਹੀ, ਜਿਸ ਕਾਰਨ ਮੇਰੀ 7 ਸਾਲ ਪੁਰਾਣੀ ਬਿਮਾਰੀ, ਕੈਂਸਰ ਦੀ ਬਿਮਾਰੀ ਜਿਹੜੀ ਬਿਲਕੁਲ ਠੀਕ ਹੋ ਗਈ। ਕਹਿੰਦਾ ਕਿ ਜਦੋਂ ਕਹਿਣ ਲੱਗੀ ਕਿ ਮੇਰੀ ਬਿਮਾਰੀ ਠੀਕ ਹੋ ਗਈ ਤੇ ਕਹਿੰਦਾ ਮੇਰੀ ਖੁਸ਼ੀ ਦੀ ਹੱਦ ਨਾ ਰਹੀ। ਇੱਕ ਵਾਰ ਕਹੋ ਸਤਨਾਮ ਸ੍ਰੀ ਵਾਹਿਗੁਰੂ। ਕਿ ਜਿਨ੍ਹਾਂ ਦਾ ਧੰਨ ਗੁਰੂ ਰਾਮਦਾਸ ਮਹਾਰਾਜ ਉੱਤੇ ਭਰੋਸਾ ਹੈ, ਤੇ ਉਹ ਅੰਗਰੇਜ਼ ਪਰਿਵਾਰ ਸੀ ਜਿਨ੍ਹਾਂ ਨੂੰ ਕੋਈ ਅਰਥਾਂ ਦੇ ਬਾਰੇ ਪਤਾ ਨਹੀਂ ਸੀ, ਗੋਲਡਨ ਟੈਂਪਲ ਬਾਰੇ ਨਹੀਂ ਪਤਾ ਸੀ, ਧੰਨ ਗੁਰੂ ਰਾਮਦਾਸ ਬਾਰੇ ਨਹੀਂ ਪਤਾ ਸੀ, ਸਿਰਫ ਇੱਕ ਟੋਨ ਸੁਣੀ ਸੀ, ਜਿਸ ਤੋਂ ਬਾਅਦ ਜਿਹੜਾ ਉਹਨਾਂ ਦਾ ਮਨ ਜਿਹੜਾ ਹਿਰਦਾ ਜਿਹੜਾ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਉੱਤੇ ਬੱਝ ਜਾਂਦਾ ਤੇ ਉਹਦੀ ਮੈਡਮ ਦੀ ਜਿਹੜੀ 7 ਸਾਲ ਬਿਮਾਰੀ ਜਿਹੜੀ ਬਿਲਕੁਲ ਠੀਕ ਹੋ ਗਈ।